मां नैणा देवी ਦੇ ਦਰਬਾਰ ਹਿਮਾਚਲ ਪ੍ਰਦੇਸ਼ ਪਹੁੰਚੇ ਹੋਏ ਆ ਮੰਨਤਾ ਹੈ ਕਿ ਸ਼੍ਰੀ ਮਾਂ ਨੈਣਾ ਦੇਵੀ ਦਾ ਅਸ਼ਰਾਂ ਤੇ ਜੋ ਭੋਜਨ ਬਣਦਾ ਉਹਦੇ ਵਾਸਤੇ ਇੱਕ ਖਾਸ ਬੋੜੀ ਹੈ ਇੱਕ ਖਾਸ ਪਰੰਪਰਾ ਹੈ ਜਿੱਥੋਂ ਰੋਜ਼ਾਨਾ ਜਲ ਲਿਆਇਆ ਜਾਂਦਾ ਹੈ ਤੇ ਮਾਂ ਦਾ ਭੋਜਨ ਤੇ ਮਾਂ ਦਾ ਅਸ਼ਰਾਂ ਉਸੇ ਜਲ ਨਾਲ ਹੁੰਦਾ ਹੈ ਅਸੀਂ ਠੀਕ ਉਸੇ ਜਗ੍ਹਾ ਤੇ ਖੜੇ ਆ ਜਿੱਥੋਂ ਉਸ ਪਵਿੱਤਰ ਜਲ ਦੀ ਬੋੜੀ ਨੂੰ ਰਾਹ ਜਾਂਦਾ ਹੈ ਇਹ ਪੌੜੀਆਂ ਉੱਤਰਦੀਆਂ ਨੇ ਇਹਨਾਂ ਪੌੜੀਆਂ ਤੋਂ ਉਤਰ ਕੇ ਤਕਰੀਬਨ 3 ਕਿਲੋਮੀਟਰ ਦੀ ਦੂਰੀ ਤੇ ਉੱਪਰ ਉਹ ਉਹ ਪਾਵਲ ਬੋੜੀ ਹੈ ਜਿੱਥੋਂ ਜਲ ਲਿਆ ਕੇ ਮਾਂ ਨਾਨਾ ਦੇਵੀ ਨੂੰ ਦੋ ਟਾਈਮ ਦਾ ਇਸ਼ਨਾਨ ਤੇ ਮਾਂ ਨਾਨਾ ਦੇਵੀ ਦਾ ਜਿਹੜਾ ਪੋਜਣਾ ਉਸ ਚੰਨਲ ਤਿਆਰ ਕੀਤਾ ਜਾਂਦਾ ਆਓ ਆਪਾਂ ਵੀ ਇਸ ਯਾਤਰਾ ਦਾ ਹਿੱਸਾ ਬਣੀਏ ਪਿਆਸ ਹੈ ਵੀ ਜਿਹੜਾ ਗਾਗਰ ਲੈਣ ਆਂਦਾ ਜਾਂ ਤਾਂ ਘਰ ਤੋਂ ਨਾ ਆ ਕੇ ਆਂਦਾ ਉਹ ਨਹੀਂ ਉਹ ਗਾਗਰ ਨਾ ਹੂਆ ਫਿਰ ਗਾਗਰ ਮੰਜੂਆ ਫਿਰ ਅੰਦਰ ਜਿਹੜਾ ਛੋਟਾ ਕੁੰਡਾ ਉਹ ਦਿਖ ਰਿਹਾ ਅੰਦਰ ਤਾਂ ਕੀ ਜੀ ਹਾਂ ਜੀ ਉਹਦੇ ਵਿੱਚ ਨੋਟਾ ਪਿਆ ਲੋਟੇ ਦਾ ਗਾਗਰ ਭਰ ਭਰੂਆ ਫੇਰ ਉਹ ਕਿਨਾਰੇ ਤੇ ਰੱਖੂਗਾ ਤੂੰ ਚੱਕ ਕੇ ਨਾ ਲੱਗੇ ਤੇ ਗਾਗਰ ਰੱਖਣੀ ਹੈ ਮੰਦਰ ਜਾ ਕੇ ਰੱਖੂਆ ਮੰਦਰ ਚ ਭਾੜਿਆ ਕੇ ਪਾਊਆ ਨਾ ਕਿ ਇਹਨਾਂ ਟੱਚ ਹੋਣਾ ਤੇ ਟੱਚ ਹੋ ਗਿਆ ਤਾਂ ਦੁਬਾਰਾ ਭਰ ਕੇ ਆ ਕੇ ਲੈ ਜਾਣੀ ਪਊ ਤੇ ਬਾਬਾ ਜੀ ਕਿੰਨੀ ਗਾਗਰਾਂ ਰੋਜ਼ਾਨਾ ਲੈ ਕੇ ਜਾਂਦੇ ਨੇ ਚਾਰ ਗਾਗਰਾਂ ਜਾਂਦੀਆਂ ਦੋ ਭੋਗ ਵਾਸਤੇ ਦੋ ਇਸ਼ਨਾਨ ਵਾਸਤੇ ਸੋ ਬਿਲਕੁਲ ਜੰਗਲੀ ਇਲਾਕਿਆਂ ਦੇ ਵਿੱਚੋਂ ਲਗਾਤਾਰ ਪੂੜੀਆਂ ਦੇ ਨਿਚੇ ਉਤਰਦੇ ਹੋਤ ਤਾਂ ਤੁਸੀਂ ਬਿਲਕੁਲ ਜਿਹੜਾ ਰਸਤਾ ਦੇਖਿਆ ਤੁਹਾਨੂੰ ਰਸਤਾ ਵੀ ਦਿਖਾਇਆ ਕਿਸ ਤਰ੍ਹਾਂ ਦਾ ਰਸਤਾ ਹੈ ਬਿਲਕੁਲ ਹੁਣ ਉਸ ਥਾਨ ਦੇ ਉੱਤੇ ਪਹੁੰਚ ਚੁੱਕਿਆ ਜਿੱਥੇ ਮਾਤਾ ਦੇ ਇਸ਼ਨਾਨ ਦੇ ਲਈ ਤੇ ਮਾਤਾ ਦੇ ਭੋਜਨ ਦੇ ਲਈ ਜਲ ਲੈਣ ਦੇ ਲਈ ਗਾਗਰੀ ਆਂਦੇ ਨੇ ਤੇ ਇਸ ਥਾਨ ਤੋਂ ਬਿਲਕੁਲ ਇਹ ਬੋੜੀ ਹੈ ਇਹ ਉਹ ਪਵਿੱਤਰ ਜਲ ਹੈ ਜਿੱਥੋਂ ਗਾਗਰੀਏ ਜਲ ਪਰਦੇ ਨੇ ਤੇ ਮਾਂ ਦੇ ਇਸ਼ਨਾਨ ਤੇ ਭੋਜਨ ਦੇ ਲਈ ਜਲ ਲੈ ਕੇ ਜਾਂਦੇ ਨੇ ਬਿਲਕੁਲ ਮੈਂ ਤੁਹਾਨੂੰ ਉਹ ਸਥਾਨ ਦਿਖਾ ਦਿੰਦਾ ਇਹ ਉਹ ਬੋਡੀ ਹੈ ਉਸ ਤੋਂ ਬਾਅਦ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਥਾਂ ਤੇ ਗਾਗਰੀਏ ਵਿੱਚ ਆਪਾਂ ਗੱਲ ਕਰ ਲਈਏ ਲੋਟਾ ਪਿਆ ਤਾਂਬੇ ਦਾ ਸੋ ਉਸ ਲੋਟੇ ਦੇ ਵਿੱਚੋਂ ਗਾਗਰੀਏ ਇਸ ਥੜੀ ਦੇ ਉੱਤੋਂ ਹੁੰਦੇ ਹੋਏ ਬਿਲਕੁਲ ਇਸ ਥੜੀ ਦੇ ਉੱਤੋਂ ਹੁੰਦੇ ਹੋਏ ਗਾਗਰੀਏ ਜਿਹੜੇ ਸਾਹਮਣੇ ਇਸ ਜਿਹੜੀ ਗੜਵੀ ਪਈ ਦਿਖਾਈ ਦੇ ਰਹੀ ਹੈ ਇਸ ਥਾਂ ਤੋਂ ਜਲ ਪਰਖੇ ਗਾਗਰ ਦੇ ਵਿੱਚ ਲੈ ਜਾ ਕੇ ਮਾਂ ਨੂੰ ਜਲ ਚੜਾਉਂਦੇ ਨੇ ਤੇ ਮਾਂ ਦਾ ਇਸ਼ਨਾਨ ਹੁੰਦਾ ਹੈ ਮਾਂ ਦਾ ਭੋਜਨ ਮੜਦਾ ਅਜੀਹਾ ਕਿਹਾ ਜਾਂਦਾ ਹੈ ਲਗਭਗ ਇੱਕ ਦਿਨ ਦੇ ਵਿੱਚ ਤਕਰੀਬਨ 5 ਦੇ ਕਰੀਬ ਜੜੀ ਗਾਗਰਾਂ ਇਸ ਥਾਂ ਤੋਂ ਮਾਂ ਦੇ ਲਈ ਲਿਜਾਈਏ ਲੈ ਜਾਈਆਂ ਜਾਂਦੀਆਂ ਨੇ ਅਗਰ ਗੱਲ ਕਰ ਲਈ ਤਾਂ ਅਗਰ ਮਾ ਦੇ ਦਰਬਾਰ ਦੇ ਲਈ ਇਸ ਥਾਂ ਤੋਂ ਲਗਭਗ 3 ਤੋਂ 3.5 ਕਿਲੋਮੀਟਰ ਦਾ ਏਰੀਆ ਜੇਕਰ ਜਿਸ ਵੇਲੇ ਗਾਗਰੀਆ ਇਸ ਥਾਂ ਤੋਂ ਜਿਸ ਤੋਂ ਜਿਸ ਵੇਲੇ ਗਾਗਰ ਪਰਦਾ ਹੈ ਤਾਂ ਬਿਲਕੁਲ ਨੌਨ ਸਟਾਪ ਕਿਸੇ ਨੂੰ ਹੱਥ ਲਿਗਾਣਾ ਕੋਈ ਟੱਚ ਨਹੀਂ ਕਰ ਸਕਦਾ ਸੋ ਗਾਗਰੀਆ ਲਗਾਤਾਰ ਇਸ ਥਾਂ ਤੋਂ ਇੱਕ ਟਾਈਮ ਦੇ ਵਿੱਚ ਜਦੋਂ ਜਲ ਪਰਦਾ ਹੈ ਤਾਂ ਸਿੱਧਾ ਜਿਹੜਾ ਜਾ ਕੇ ਬਿਲਕੁਲ ਮਾ ਦੇ ਦਰਬਾਰ ਤੇ ਪਹੁੰਚਦਾ ਹੈ ਤਾਂ ਉਸ ਜਲ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ ਅਜਿਹਾ ਵੀ ਕਿਹਾ ਜਾਂਦਾ ਹੈ ਕਿ ਇਸ ਸਥਾਨ ਤੋਂ ਕੁਝ ਲੋਕ ਜਿਹੜੇ ਨੇ ਜਿਹੜੇ ਇਸ ਸਥਾਨ ਦੀ ਜਿਹੜੀ ਮਹਿਮਾ ਨੂੰ ਜਾਣਦੇ ਨੇ ਉਹ ਇਸ ਸਥਾਨ ਤੇ ਆਉਂਦੇ ਨੇ ਤਾਂ ਕਹਿੰਦੇ ਨੇ ਕਈ ਬਿਮਾਰੀਆਂ ਦਾ ਜਿਹੜਾ ਇਲਾਜ ਜਿਹੜਾ ਹੈ ਹਾਲਾਂਕਿ ਜਿਹੜੀ ਵੱਡੀ ਬਿਮਾਰੀਆਂ ਵੀ ਕੀਆ ਜਾਂਦੀ ਹੈ ਜਿਵੇਂ ਕਿ ਕਹਿੰਦੇ ਅਦਰਕ ਹੋ ਜਾਂਦਾ ਤਾਂ ਇਸ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਬਹੁਤ ਲੋਕਾਂ ਦਾ ਇੱਕ ਮਹਿਮਾ ਹੈ ਕਹਿਣਾ ਹੈ ਕਿ ਇਸ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ ਸੋ ਤੁਹਾਨੂੰ ਇੱਕ ਵਾਰ ਫੇਰ ਉਹ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ ਦੀਵਾਰਾਂ ਦੇ ਵਿੱਚੋਂ ਇੱਕ ਇੱਕ ਬੂੰਦ ਜਿਹੜਾ ਜਲ ਦਾ ਟਪਕਦਾ ਆ ਦਿਖਾਈ ਦੇ ਰਿਹਾ ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਇਹ ਜਿਹੜੇ ਇੱਕ ਛੋਟੇ ਛੋਟੇ ਸੁਰਾਖ ਨੇ ਜਿੱਥੋਂ ਕੁਦਰਤੀ ਇਹ ਜਲ ਆ ਰਿਹਾ ਹੈ ਹਾਲਾਂਕਿ ਅੱਜ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ ਇਹ ਜਲ ਕਿੱਥੋਂ ਆ ਰਿਹਾ ਹੈ ਸਦੀਆਂ ਤੋਂ ਜੇਕਰ ਅੱਪ ਗੱਲ ਕਰੀਏ ਲੰਬੇ ਸਮੇਂ ਤੋਂ ਇਹ ਬੋਡੀ ਜੜੀ ਕੰਦੀ ਹੈ ਵੀ ਜਦ ਮਾ ਦੇ ਨੈਣ ਦੇਵੀ ਦਾ ਇਹ ਦਰਬਾਰ ਸਜਿਆ ਤਾਂ ਉਸ ਟਾਈਮ ਤੋਂ ਹੀ ਲਗਾਤਾਰ ਇਸ ਥਾਂ ਤੇ ਇਸ ਬੋਡੀ ਦੇ ਵਿੱਚੋਂ ਜਲ ਲਿਜਾਇਆ ਜਾਂਦਾ ਤੇ ਮਾਂ ਨੂੰ ਇਸ਼ਨਾਨ ਕਰਾਇਆ ਜਾਂਦਾ ਸੋ ਬਿਲਕੁਲ ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਜਿਹੜੀਆਂ ਕਿ ਮਾਂ ਨੈਣ ਦੇਵੀ ਹਿਮਾਚਲ ਦੀਆਂ ਤਸਵੀਰਾਂ ਨੇ ਜਿੱਥੇ ਮਾਂ ਦੇ ਨਹੀਂ ਇਸ਼ਨਾਨ ਕਰਨ ਦੇ ਲਈ ਇਸ ਥਾਂ ਤੋਂ ਗਾਗਰਾਂ ਦੇ ਵਿੱਚ ਜਲ ਭਰ ਕੇ ਲਿਜਾਇਆ ਜਾਂਦਾ ਹੈ ਮਾਂ ਦਾ ਭੋਜਨ ਬਣਦਾ ਹੈ ਇਸ ਥਾਂ ਤੇ ਮਾਂ ਦੇ ਇਸ਼ਨਾਨ ਦੇ ਲਈ ਜਲ ਲਿੱਤਾ ਜਾਂਦਾ ਹੈ ਹਾਂ ਇਸ ਦੇ ਪਿੱਛੇ ਕੀ ਇਤਿਹਾਸ ਕੀ ਹੈ ਜੀ ਪਿਆਸ ਹੈ ਵੀ ਜਿਹੜਾ ਗਾਗਰ ਲੈਣ ਆਂਦਾ ਜਾਂ ਤਾਂ ਘਰ ਤੋਂ ਨਾ ਆ ਕੇ ਆਂਦਾ ਉਹ ਨਹੀਂ ਉਹ ਗਾਗਰ ਨਾ ਹੂਆ ਫਿਰ ਗਾਗਰ ਮੰਦੂਆ ਫਿਰ ਅੰਦਰ ਜਿਹੜਾ ਛੋਟਾ ਕੁੰਡਾ ਉਹ ਦਿਖ ਰਿਹਾ ਅੰਦਰ ਤਾਂ ਕੀ ਜੀ ਹਾਂਜੀ ਉਹਦੇ ਵਿੱਚ ਲੋਟਾ ਪਿਆ ਲੋਟੇ ਦਾ ਗਾਗਰ ਭਰ ਭਰੂਆ ਫੇਰ ਉਹ ਕਿਨਾਰੇ ਤੇ ਰੱਖੂਆ ਤੂੰ ਚੱਕ ਕੇ ਨਾ ਲੱਗੇਗਾ ਅੱਗ ਰੱਖਣੀ ਐ ਮੰਦਰ 'ਚ ਜਾ ਕੇ ਰੱਖੂਆ ਮੰਦਰ 'ਚ ਭਾਡਿਆ ਤੇ ਪਾਊਆ ਨਾ ਕਿ ਨਾ ਟੱਚ ਹੋਣਾ ਇਹ ਟੱਚ ਹੋ ਗਿਆ ਤਾਂ ਦੁਬਾਰਾ ਭਰ ਕੇ ਗਾਗਰ ਲੈ ਜਾਣੀ ਪਊਗੀ ਤੇ ਬਾਬਾ ਜੀ ਕਿੰਨੀ ਗਾਗਰਾਂ ਰੋਜ਼ਾਨਾ ਲੈ ਕੇ ਜਾਂਦੇ ਨੇ ਚਾਰ ਗਾਗਰਾਂ ਜਾਂਦੀਆਂ ਦੋ ਭੋਗ ਵਾਸਤੇ ਦੋ ਇਸ਼ਨਾਨ ਵਾਸਤੇ ਜੀ ਤੇ ਹੋਰ ਇਸ ਦੇ ਪਿੱਛੇ ਕੀ ਇਤਿਹਾਸ ਹੈ ਇਹ ਜਲ ਆ ਕਿਥੋਂ ਰਿਹਾ ਜੀ ਆਪ ਇੱਕ ਮਾਤਾ ਦੀ ਬੋੜੀ ਹੈ ਮਾਤਾ ਦਾ ਬਰਦਾਣਾ ਇੱਥੇ ਇਸੇ ਪਾਣੀ ਨਾਲ ਆਂਦੀ ਹੈ ਪਾਣੀ ਤਾਂ ਹੋਰ ਵੀ ਬਹੁਤ ਨੇ ਜੀ ਪਾਣੀ ਦਾ ਡੈਮ ਤੋਂ ਵੀ ਆਂਦਾ ਹੋਰ ਬਹੁਤ ਰਾਹ ਵੀ ਪਾਣੀ ਆਂਦਾ ਉੱਪਰ ਜੀ ਇਸ ਦੇ ਸੰਗ ਇਹ ਇਸ ਦੇ ਪਿੱਛੇ ਕਿੰਨਾ ਸਮਾਂ ਹੋ ਗਿਆ ਜੀ ਜਿਹੜਾ ਮਾ ਦੇ ਲਈ ਜਲ ਜਾ ਰਿਹਾ ਕਿ ਸ਼ੁਰੂ ਤੋਂ ਜਦੋਂ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਪਹਿਲਾਂ ਇੱਥੇ ਬਿਲਡਿੰਗ ਜੀ ਨਹੀਂ ਸੀ ਹੁੰਦੀ ਇਸ ਤਰ੍ਹਾਂ ਹੀ ਹੁੱਲਿਆ ਹੋਈ ਪੱਥਰ ਜੀ ਹਾਂ ਇਹ ਮਾਰੇ ਜੀ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇਸ ਥਾਂ ਤੇ ਮੈਨੂੰ 18 ਸਾਲ ਹੋ ਗਏ ਬਾਬਾ ਜੀ ਠੰਡ ਦਾ ਸਮਾਂ ਹੁੰਦਾ ਪਰ ਰੋਜ਼ਾਨਾ ਪੰਡਿਤ ਇਸ਼ਨਾਨ ਕਰਕੇ ਇਫਤਾ ਉਰ ਕੋੜੀ ਤੇ ਹੀ ਲੈ ਕੇ ਜਾਂਦੇ ਨੇ ਜਨ ਜੀ ਕਈ ਦਾ ਘਰ ਤੋਂ ਇਹ ਨਾ ਆ ਜਾਂਦੇ ਆ ਅਬ ਤਾਂ ਇਸ਼ਨਾਨ ਘਰ ਤੋਂ ਹੀ ਕਰਕੇ ਆ ਜਾਂਦੇ ਸਾਫ ਕੱਪੜੇ ਪਾ ਕੇ ਜਦੋਂ ਵੀ ਕੰਮ ਕਰ ਜਾਣੇ ਨਾ ਕੱਪੜੇ ਧੋਏ ਹੋਏ ਪਾਣੇ ਰਸਤਾ ਮਾਦੀ ਦਰਬਾਰ ਨੂੰ ਕਾਫੀ ਲੰਬਾ ਹੈ ਜੀ 3 ਕਿਲੋਮੀਟਰ ਹੈ 3 ਕਿਲੋਮੀਟਰ ਇੱਕ ਟਾਈਮ ਦੇ ਵਿੱਚ ਸਾਰਾ ਕਵਰ ਕਰਦੇ ਨਹੀਂ ਵੀ ਰਸਤੇ 'ਚ ਰੁਕਦੇ ਕਿੱਥੇ ਲਈ ਕਿਸੇ ਨੇ ਰੁਕਣਾ ਆਕਰ ਥੋੜਾ ਥੱਲੇ ਰੱਖਣੇ ਹੈ ਜਿਹੜਾ ਅਮਰੀਕਾ ਚਾਲਾ ਗਿਆ ਨਾ ਜਿਹੜਾ ਪਹਿਲਾਂ ਆਕਰ ਦਿੰਦਾ ਸੀ 18 ਮਿੰਟ 'ਚ ਪਹੁੰਚ ਜਾਂਦਾ ਸੀ ਉਹ ਅੱਛਾ ਜੀ ਆਏ ਪਹੁੰਚ ਜਾਂਦੇ ਅੱਧੇ ਘੰਟੇ 'ਚ ਅੱਛਾ ਜੀ ਆ ਮਾਦੇ ਚਾਲੇ ਹੁੰਦੇ ਨੇ ਕਾਫੀ ਜਦੋਂ ਭੀੜ ਦੇਖਣ ਨੂੰ ਮਿਲਦੀ ਹੈ ਤਾਂ ਉਸ ਸਮੇਂ ਵੀ ਸਥਾਨ ਤੋਂ ਫਿਰ ਨਜ਼ਾਰਾ ਲਿਜਾਇਆ ਜਾਂਦਾ ਜੀ ਆ ਲੈ ਆਂਦੇ ਆ ਬੁਲਤੋਂ ਦੇ ਹੌਲਟੇ ਲੱਗ ਜਾਂਦੀ ਹੈ ਦੋਨੇ ਪਾਸੇ ਡੰਡੇ ਫੜ ਕੇ ਚੱਲਦੇ ਗੱਬੇਗਾ ਘਰ ਵਾਲਾ ਚੱਲਦਾ ਦੋ ਚਾਰ ਬੰਦੇ ਡੰਡੇ ਮਾਰਨ ਵਾਲੇ ਹੁੰਦੇ ਜਿਹੜੇ ਸਾਈਡ ਤੇ ਨਹੀਂ ਉਹਨਾਂ ਨੂੰ ਕਰਨੇ ਆਪ ਤੇ ਤਾਂ ਤਤਨੀ ਨਾਉਣ ਦੇਣਾ ਜੀ ਜਦੋਂ ਮੇਲਾ ਆਉਂਦਾ ਉਹ ਤਿੰਨ ਗਾਗਰਾਂ ਹੋ ਜਾਂਦੀਆਂ ਇਕੱਠੀਆਂ ਜਾਂਦੀਆਂ ਉਹਦਾ ਇੱਕ ਇਸ਼ਨਾਨ ਹੁੰਦਾ ਹੁਣ ਦੋ ਇਸ਼ਨਾਨ ਹੁੰਦੇ ਆ